ਰੋੜੀ ਤੋਂ ਕਿੱਥੋਂ ਲੈ ਕੇ ਆਏ ਰੋੜੀ ਤੋਂ?
ਬਈ ਉਹੀ ਮੁੰਡਾ ਲੈ ਕੇ ਆਇਆ ਮੈਂ।
ਉਹ ਵੀ ਆਉਂਦਾ ਆ।
ਬੇੜਾ ਵਜਾ ਭੈਣ ਚੋਦਾ ਓਏ, ਆ ਫੜਾਈ ਮੋਬਾਈਲ ਫੜਾ।
ਖੋਲ ਖੋਲ ਆ ਹੱਥ ਨਾਲ ਖੋਲ। ਕਿੰਨੇ ਡੱਬੇ ਆ ਇਹ?
ਮੈਨੂੰ ਪਤਾ ਨਹੀਂ ਬਈ, ਉਹ ਬੰਦਾ ਨਾਲ ਚੜਾ ਕੇ ਲੈ ਕੇ ਆਇਆ।
ਉਹ ਵੀ ਆ ਗਿਆ, ਉਹ ਵੀ ਫੜ ਲਾਂਗੇ, ਉਹ ਵੀ ਨਹੀਂ ਜਾਣ ਦਿੰਦੇ। ਉਹ ਕਿੱਥੇ ਵਗ ਜੂਗਾ? ਆ ਖੋਲ ਆਪਦੇ ਹੱਥਾਂ ਨਾਲ, ਨਹੀਂ ਫਿਰ ਮਾਰੂੰਗਾ ਮੈਂ।
ਓਏ ਆ ਦੇਖੋ ਉਹਨੂੰ
ਖੋਲ ਇਹਨੂੰ ਭੈਣ ਚੋਦਾ, ਤੁਹਾਨੂੰ ਪਤਾ ਨਹੀਂ ਫਿਰ ਸਿਰੇ ਮਾਰੀ ਨਾ।
ਭੈਣ ਚੋਦੋ। ਓਏ ਆ ਦੇਖੋ, ਓਏ ਓਏ ਆ ਦੇਖੋ, ਸਾਰੇ ਕੱਢ, ਮੈਂ ਕੱਢ ਕੱਢ ਕਢਾ ਕੇ
ਆਹ ਦੇਖੋ ਬਈ ਕੈਪਸੂਲ ਪੁਲਿਸ ਜਿਹੜੇ ਕਹਿੰਦੇ ਆ, ਸਾਰੇ ਕੱਢ, ਸਾਰੇ ਕੱਢ, ਸਾਰੇ ਪੁੱਤ, ਸਾਰੇ ਕੱਢ, ਸਾਰੇ ਕੱਢ, ਤੈਨੂੰ ਕੁਛ ਨਹੀਂ ਕਹਿੰਦੇ। ਆ ਕਹਿੰਦੇ ਆ ਪੁਲਿਸ ਆ, ਸ਼ੇਅਰ ਕਰੋ ਆਪਣੀ ਬਾਈ, ਸ਼ੇਅਰ ਕਰ ਦੇ ਨੂੰ।
ਮੈਂ ਨਾਲ ਚੜ ਕੇ ਆਏ ਜੀ। ਓਏ ਆ ਦੇਖੋ ਪੰਜਾਬ ਦੀ ਨੌਜਵਾਨੀ
ਆ ਲੈ ਬਈ ਫੜੀ ਯਾਰ, ਲਾਈਵ ਕਰੀ ਚੱਲ। ਐ ਸ਼ਾਬਾਸ਼ ਸੀਰਿਆ, ਜਿਉਂਦਾ ਰਹਿ ਮੇਰਾ ਯਾਰ, ਜਿਉਂਦਾ ਰਹਿ।
ਲਾਈਵ ਚਲੀ ਜਾਂਦਾ। ਕੱਢ ਕੱਢ ਓਏ,
ਵੈਰੀ ਗੁੱਡ, ਰੂਹ ਖੁਸ਼ ਕਰਤੀ ਸੀਗਾ ਓਏ।
ਖੋਲ ਖੋਲ, ਕੱਲਾ ਕੱਲਾ ਖੋਲ।
ਇਹ ਭੈਣ ਚੋ ਬਾਈ ਉਰੇ ਲਿਆ ਆ। ਕਹਿੰਦੇ ਮਾਨਸਾ ਚ ਨਸ਼ਾ ਨਹੀਂ ਲਾਉਂਦੇ,
ਓਏ ਬੰਦਿਆਂ ਦੇ ਹੱਥ ਦੀ ਮਾਂ ਦੀ ਲੰਨ।
ਆ ਦੇਖੋ ਬਾਈ,
ਲੀਡਰ ਕਹਿੰਦੇ ਨੇ। ਇੱਧਰ ਰੱਖਤਾ ਹੈ।
ਓਏ ਆ ਪੰਜਾਬ ਦੇ ਲੋਕੋ ਦੇਖ ਲਓ ਓਏ, ਓਏ ਆ ਜ਼ਹਿਰ ਜਾਂਦਾ ਤੁਹਾਡੇ ਜਵਾਕਾਂ ਨੂੰ, ਕਿਉਂ ਨਹੀਂ ਬੋਲਦੇ?
ਆ ਦੇਖ, ਆ ਜ਼ਹਿਰ ਜਾਂਦਾ ਹੈ। ਜਿਹੜੇ ਕਹਿੰਦੇ ਆ ਜਾਏਗਾ ਭੱਜ ਕੇ, ਜਾਂ ਫੜ, ਜਾਂ ਫੜ ਲਿਓ ਜਾ ਕੇ ਯਾਰ।
ਸੁਰਿੰਦਰ ਯਾਰ ਮੋਟਰਸਾਈਕਲ ਹੱਕ ਦੇ ਮਗਰ ਯਾਰ, ਓਏ ਮੋਟਰਸਾਈਕਲ ਹੱਕ ਦੇ ਯਾਰ।
ਓਏ ਉਹ ਗਿਆ ਉੱਧਰ ਜਾਂਦਾ ਸੂਏ ਸੂਏ, ਫੜ ਲਿਓ।
ਆ ਇਹਦਾ ਮੈਂ ਓਏ ਮੈਂ ਫੜ ਲੂੰ ਝੋਟੇ ਵਾਲਾ ਫੋਨ।
ਉਹ ਝੋਟੇ ਵਾਲਾ ਫੋਨ ਫੜ ਲੈ। ਤੂੰ ਲਾਈਵ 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 ਚੱਲੀ ਜਾਂਦੀ, ਲਾਈਵ ਚੱਲੀ ਜਾਂਦਾ ਤੇਰਾ। ਇੱਕ ਵੀਡੀਓ ਖੜ ਜਾ ਲੈ।
ਓਏ ਆ ਜਾ ਪੁੱਤ,
ਤੈਨੂੰ ਸ਼ਰਮ ਨਹੀਂ ਆਈ? ਆ ਭਾਈ ਸਾਰਾ ਕੰਮ ਸੀਰੇ ਨੇ ਫੀਲਡਿੰਗ ਲਾਇਆ। ਕਿੰਨਾ ਸਮਾਨ ਇਹਦੇ ਕੋਲੇ ਕੱਢ, ਸਮਾਨ ਢੇਰੀ ਕਰ ਇੱਥੇ,
ਓਏ ਬੰਦੇ ਫੜੇ ਯਾਰ ਲੋਕਾਂ ਚੋਂ ਯਾਰ।
ਸਮਾਨ ਢੇਰੀ ਕਰ।
ਮੇਰੀ ਗੱਲ ਸੁਣ ਤੇ ਤੇਰੇ ਨਾਲ ਖੜਾ ਵਗ ਜਾ।
ਓ ਮਾਰ ਟੱਬੇ ਸਿੱਟੋ, ਟੱਬੇ ਸਿੱਟੋ, ਮਾਰਨਾ ਨਹੀਂ, ਮਾਰਨਾ ਨਹੀਂ, ਪਤਰ ਰੱਖੋ, ਟੱਬੇ ਕਾਹਤੋਂ ਕਰੀ ਜਾਂਦੇ ਆ?
ਉਹ ਮੋਟਰਸਾਈਕਲ ਹੱਕ
ਲੈ ਬਈ ਅੱਜ ਫੇਰ ਫੜ ਲਿਆ ਬੰਦਾ।
ਆ ਮਿੱਤਰੋ, ਫੇਰ ਫੜ ਲਿਆ ਅੱਜ ਫੇਰ।
ਸੀਰੇ ਤੂੰ ਲਾਈਵ ਨਾ ਕਰੀ, ਤੂੰ ਵੀਡੀਓ ਬਣਾ।
ਲਾਈਵ ਨਹੀਂ ਕਰਿਆ, ਲਾਈਵ ਨਹੀਂ ਕਰਿਆ।
ਆ ਸਮਾਨ ਤਾਂ ਦੇ ਰੋਲ, ਸਮਾਨ ਕੱਢ ਜੋ।
ਆ ਸਮਾਨ ਕੱਢ।
ਕਿੱਥੋਂ ਆਇਆ ਓਏ?
ਬਈ ਰੂੜੀ ਤੋਂ।
ਰੋੜੀ ਤੋਂ। ਕਿੱਥੋਂ ਲੈ ਕੇ ਆਇਆ ਰੋੜੀ ਤੋਂ?
ਬਈ ਉਹੀ ਮੁੰਡਾ ਲੈ ਕੇ ਆਇਆ ਮੈਂ।
ਉਹ ਵੀ ਆਉਂਦਾ ਆ।
ਬੇੜਾ ਵਜਾ ਭੈਣ ਚੋਦਾ ਓਏ, ਆ ਫੜਾਈ ਮੋਬਾਈਲ ਫੜਾ।
ਖੋਲ ਖੋਲ ਆ ਹੱਥ ਨਾਲ ਖੋਲ। ਕਿੰਨੇ ਡੱਬੇ ਆ ਇਹ?
ਮੈਨੂੰ ਪਤਾ ਨਹੀਂ ਬਈ, ਉਹ ਬੰਦਾ ਨਾਲ ਚੜਾ ਕੇ ਲੈ ਕੇ ਆਇਆ।
ਉਹ ਵੀ ਆ ਗਿਆ, ਉਹ ਵੀ ਫੜ ਲਾਂਗੇ, ਉਹ ਵੀ ਨਹੀਂ ਜਾਣ ਦਿੰਦੇ। ਉਹ ਕਿੱਥੇ ਵਗ ਜੂਗਾ? ਆ ਖੋਲ ਆਪਦੇ ਹੱਥਾਂ ਨਾਲ, ਨਹੀਂ ਫਿਰ ਮਾਰੂੰਗਾ ਮੈਂ।
ਓਏ ਆ ਦੇਖੋ ਉਹਨੂੰ
ਖੋਲ ਇਹਨੂੰ ਭੈਣ ਚੋਦਾ, ਤੁਹਾਨੂੰ ਪਤਾ ਨਹੀਂ ਫਿਰ ਸਿਰੇ ਮਾਰੀ ਨਾ।
ਭੈਣ ਚੋਦੋ। ਓਏ ਆ ਦੇਖੋ, ਓਏ ਓਏ ਆ ਦੇਖੋ, ਸਾਰੇ ਕੱਢ, ਮੈਂ ਕੱਢ ਕੱਢ ਕਢਾ ਕੇ
ਆਹ ਦੇਖੋ ਬਈ ਕੈਪਸੂਲ ਪੁਲਿਸ ਜਿਹੜੇ ਕਹਿੰਦੇ ਆ, ਸਾਰੇ ਕੱਢ, ਸਾਰੇ ਕੱਢ, ਸਾਰੇ ਪੁੱਤ, ਸਾਰੇ ਕੱਢ, ਸਾਰੇ ਕੱਢ, ਤੈਨੂੰ ਕੁਛ ਨਹੀਂ ਕਹਿੰਦੇ। ਆ ਕਹਿੰਦੇ ਆ ਪੁਲਿਸ ਆ, ਸ਼ੇਅਰ ਕਰੋ ਆਪਣੀ ਬਾਈ, ਸ਼ੇਅਰ ਕਰ ਦੇ ਨੂੰ।
ਓਏ ਆ ਦੇਖੋ ਪੰਜਾਬ ਦੀ ਨੌਜਵਾਨੀ
ਆ ਲੈ ਬਈ ਫੜੀ ਯਾਰ, ਲਾਈਵ ਕਰੀ ਚੱਲ। ਐ ਸ਼ਾਬਾਸ਼ ਸੀਰਿਆ, ਜਿਉਂਦਾ ਰਹਿ ਮੇਰਾ ਯਾਰ, ਜਿਉਂਦਾ ਰਹਿ।
ਲਾਈਵ ਚਲੀ ਜਾਂਦਾ। ਕੱਢ ਕੱਢ ਓਏ,
ਵੈਰੀ ਗੁੱਡ, ਰੂਹ ਖੁਸ਼ ਕਰਤੀ ਸੀਗਾ ਓਏ।
ਖੋਲ ਖੋਲ, ਕੱਲਾ ਕੱਲਾ ਖੋਲ।
ਇਹ ਭੈਣ ਚੋ ਬਾਈ ਉਰੇ ਲਿਆ ਆ। ਕਹਿੰਦੇ ਮਾਨਸਾ ਚ ਨਸ਼ਾ ਨਹੀਂ ਲਾਉਂਦੇ,
ਓਏ ਬੰਦਿਆਂ ਦੇ ਹੱਥ ਦੀ ਮਾਂ ਦੀ ਲੰਨ।
ਆ ਦੇਖੋ ਬਾਈ,
ਲੀਡਰ ਕਹਿੰਦੇ ਨੇ। ਇੱਧਰ ਰੱਖਤਾ ਹੈ।
ਓਏ ਆ ਪੰਜਾਬ ਦੇ ਲੋਕੋ ਦੇਖ ਲਓ ਓਏ, ਓਏ ਆ ਜ਼ਹਿਰ ਜਾਂਦਾ ਤੁਹਾਡੇ ਜਵਾਕਾਂ ਨੂੰ, ਕਿਉਂ ਨਹੀਂ ਬੋਲਦੇ
ਆ ਦੇਖ, ਆ ਜ਼ਹਿਰ ਜਾਂਦਾ ਹੈ। ਜਿਹੜੇ ਕਹਿੰਦੇ ਨੇ ਨਸ਼ਾ
ਆ ਬੰਦਾ ਬਾਈ ਜਿਹੜਾ
ਹਲੇ ਵੀ ਯਾਰ?
ਨਹੀਂ, ਆ ਕਿੱਥੋਂ ਲੈ
ਓ ਬੋਲ
ਤੋਂ ਫੜੇ ਗਏ।
ਕੇ ਆਇਆ?
ਪਾ।
ਆ ਦੇਖੋ ਕਿੱਥੋਂ ਲੈ ਕੇ ਆਇਆ।
ਮੁੰਡਾ ਲੈ ਕੇ ਆਇਆ ਮੈਂ ਨਾਲ ਚੜਾ ਕੇ।
ਸਾਲਾ ਮੇਰਾ ਮੁੰਡੇ ਦਾ ਸਵੇਰੇ ਸਵੇਰੇ ਤੁਹਾਡੇ ਮਗਰ ਲੱਗੇ ਆ ਪੁਲਿਸ ਭੈਣ ਚੋਦੀ।
ਉਹ ਤੜਕੇ ਦੇ ਬਾਈ ਮਗਰ ਫਿਰਦੇ ਇਹਨਾਂ ਦੇ, ਕਦੇ ਕਹਿੰਦੇ ਆ ਝਨੀਰ ਆ ਜਾਓ, ਕਦੇ ਕਹਿੰਦੇ ਮਾਨਸਾ ਜਾਓ।
ਸਵੇਰ ਦੇ ਲੱਗੇ ਅਸੀਂ ਦਸ ਬੰਦੇ।
ਤੇ ਫੜੇ ਭੱਜ ਕੇ ਬੰਦੇ
ਇਹ ਆਇਆ ਵਿਚਾਰਾ ਜੋਗੇ ਤੋਂ, ਮੈਨੂੰ ਇਹਨੇ ਕੱਪੜੇ ਨਹੀਂ ਪਾਉਣ ਦਿੱਤੇ।
ਦੇਖ ਲਓ ਬਾਈ, ਥੋੜੇ ਦੀ ਘੜੀ ਨਹੀਂ, ਪੰਜ ਕੈਪਸੂਲਾਂ ਦੀ ਹੈ, ਪੰਜ ਕੈਪਸੂਲਾਂ ਦੀ
ਦੇਖ ਲਓ, ਇਹ ਬੂਟ ਵੀ ਨਹੀਂ ਪਾਏ ਹੋਏ, ਮੈਂ ਐਂ ਚੱਲਿਆ ਹੈਗਾ।
ਪੰਜ ਕੈਪਸੂਲਾਂ ਦੀ ਆ
ਨਿਕਲੀ ਹੈ।
ਚਲੋ ਇਹ
ਓਏ।
ਥੋੜੇ ਘਣੀ ਨਹੀਂ।
ਇਹ ਜਿਹੜੇ ਕਹਿੰਦਾ ਨਸ਼ਾ ਕੱਲ ਮੀਰਪੁਰੋਂ ਫੜਿਆ ਸੀ, ਅੱਜ ਇਹਨੇ ਮੈਨੂੰ ਜੋਗੇ ਤੋਂ ਚੱਲਿਆ, ਬੰਦੇ ਲਾਏ ਪਿੱਛੇ ਦੇਖ ਕੇ ਨਾ ਕਿਹੜੀ ਮੈਡੀਸਨ ਤੋਂ ਲੈ ਕੇ ਮੈਡੀਕਲ ਦੇ ਨਾਲ ਉਹ ਵੀ ਆ ਗਿਆ।
ਹਾਂ
ਫਿਰ ਸਾਰਾ ਕੁਛ ਆਇਓ ਥਾਣੇ ਚਲੀ।
ਓਏ ਆ ਦੇਖੋ ਓਏ, ਓਏ ਆ ਪੰਜਾਬ ਦੇ ਲੋਕੋ ਤੁਹਾਡੇ ਜਵਾਕਾਂ ਨੂੰ ਦਿੰਦੇ ਆ ਆਹ। ਆ ਲੈ ਲੋ, ਲੈ ਲੋ, ਲਿਆ ਮੜੇ ਭਰਾਈਏ।
ਔਰੇ ਲਿਆ ਭਾਈ, ਆ ਲਿਆ ਪੜਾਈਏ ਪੱਤੇ ਤੇ ਆ ਦੇਖ ਸਗਨੇਰ
ਹਾਂ ਹਾਂ।
ਉਹ ਗੱਡੀ ਮਗਰ ਲੱਗੀ ਹੋਈ ਆ, ਜੇ ਉਹ ਬੰਦਾ ਨਾ ਅੜਿਆ ਨਾ ਅੜੂ ਲਿਆ, ਨਹੀਂ ਤੈਨੂੰ ਜਾਣ ਨਹੀਂ ਦਿੰਦੇ ਕਿਤੇ।
ਸਿਗਨੇਚਰ ਆ, ਇਕੱਠੇ ਕਰ ਲੋ। ਅੜੂ ਅੜੂ ਆ, ਇਹਨੂੰ ਇਕੱਠੇ ਕਰ। ਆ ਗਿਣੀ ਬਾਈ ਯਾਰ, ਆ ਗਿਣੀ ਬਾਈ, ਗਿਣੀ ਗਿਣੀ ਕਿੰਨੇ ਨੇ ਇਹ ਆਪਦੇ ਹੱਥ ਨਾਲ।
ਗਿਣੀ ਕਿੰਨੇ ਗਿਣੋ ਗਿਣੋ,
ਬਾਅਦ ਚ ਗਿਣ ਕੇ ਰੱਖ ਦੇ ਨੂੰ ਕਹਾ। ਇੱਕ, ਦੋ, ਤਿੰਨ, ਚਾਰ, ਪੰਜ, ਆਪ ਹੀ ਦੱਸ ਦੇ ਕਿੰਨੇ ਆ ਇਹ।
ਐ ਨਹੀਂ ਝੋਟੇ ਗਿਣੇ ਜਾਣੇ। ਕਿੰਨੇ ਲੈ ਕੇ ਆਏ ਓਏ? ਦੱਸ।
ਇਹਨੂੰ ਫੜ ਕੇ ਰੱਖਿਓ, ਬੰਨ ਲਾ ਇਹਨੂੰ, ਕਿਤੇ ਭੱਜ ਨਾ ਜਾਵੇ।
ਓਏ ਆਹਾ ਤੁਹਾਡੇ ਜਵਾਕਾਂ ਨੂੰ ਬਰਬਾਦ ਕਰਦੇ ਆਹਾ।
ਕੁੱਟਣਾ ਨਹੀਂ ਸੀ, ਮਾਰਨਾ ਨਹੀਂ। ਚੱਲ ਆਪਾਂ ਆਪਾਂ ਕਾਹਨੂੰ ਮਾਰਨਾ, ਤਾਂ ਗਰੀਬ ਬੰਦੇ ਦਿਹਾੜੀ ਤੇ ਰੱਖਿਓ ਨੇ। ਮੈਡੀਕਲ ਦੱਸੀ ਕਿਹੜੇ ਤੋਂ ਲੈ ਕੇ ਆਏ ਹੋ?
ਉੱਥੇ ਚੱਲਾਂਗੇ,
ਆ ਜੀ, ਉਹ ਲੈ ਕੇ ਆਇਆ ਮੁੰਡਾ ਜੀ, ਉਹਨੂੰ ਪਤਾ ਸਾਰਾ ਕੁਝ।
ਉਹ ਉਹ ਵੀ ਦੱਸੂਗਾ ਆਉਂਦਾ, ਉਹ ਲੈ ਕੇ ਉਹਨੂੰ ਫੜ ਕੇ ਲਿਆਉਣਗੇ ਬੰਦੇ ਕਿਸੇ ਨੇ।
ਲਿਆਉਣਗੇ ਫੜ ਕੇ।
ਕਿੱਥੇ ਭਾਜੂਗਾ ਉਹ ਖੇਤਾਂ ਵਿੱਚ ਦੀ?
ਆਹ ਦੇਖ ਲਓ ਮਾਤਾ, ਤੁਹਾਡੇ ਜਵਾਕਾਂ ਨੂੰ ਜ਼ਹਿਰ ਦਿੰਦੇ ਆ ਦੇਖ।
ਇਹ ਆਪਣੇ ਬੱਚਿਆਂ 'ਚ ਹੀ ਪਹੁੰਚਣਾ ਸੀ।
ਓਏ ਆਹ ਦੇਖੋ, ਆਹ ਦੇਖੀ।
ਆ ਦੇਖ, ਇਹ ਬੁੱਧੀਜੀਵੀ ਪੰਜਾਬ ਦੇ ਲੋਕ ਨੇ ਜਿਹੜੇ ਬਾਲੇ ਸਿਆਣੇ ਕਹਿੰਦੇ ਨੇ ਝੋਟਾ ਆਹਾ ਆ ਸੀਰੇ ਦਾ ਆ ਸੀਰਾ ਸਵੇਰੇ ਵਿਚਾਰ ਤੁਰਿਆ, ਇਹ ਕਿੱਥੋਂ ਤੁਰਿਆ?
ਓਏ ਆਹ ਦੇਖੋ, ਆਹ ਗੱਲਾਂ ਮਾਰ। ਹਾਂ, ਉਹ ਤੜਕੇ ਦੇ ਤੁਰੇ ਫਿਰਦੇ ਆ ਤਿਉਹਾਰ ਦੇ ਦਿਨ ਤੇ।
ਜੋਗੇ ਤੋਂ। ਸਾਲਾ ਕਹਿੰਦਾ ਮੇਰਾ ਮੋਟਰਸਾਈਕਲ ਪੈਂਚਰ ਹੋ ਗਿਆ।
ਕਿਵੇਂ ਫੜੇ ਕਹਿੰਦੀ ਏ?
ਫੜੇ ਮਸਾਂ ਫੜੇ ਨੇ ਸਾਲੇ, ਕੀ ਪੁੱਛਦਾ
ਆਉਂਦੇ ਆ।
ਆ? ਭੱਜ ਗਿਆ ਸਾਲਾ। ਆ ਲਿਆਂਦਾ, ਆ ਲਿਆਂਦਾ, ਆ ਲਿਆਂਦਾ।
ਆ ਜੋ ਲਿਆਂਦਾ, ਸਭ ਤੋਂ ਲਿਆਂਦਾ।
ਕੀ ਗੰਦ ਪਾਇਆ ਸਾਲਿਆਂ ਨੇ।
ਭੱਜ ਗਿਆ ਓਏ, ਆ ਵੀ ਨਾ ਭੱਜ।
ਉਹ ਕਿੱਥੇ ਵਗ ਜੂਗਾ ਉਹ? ਓਏ ਇੱਥੇ ਮੈਂ
ਓ ਤੁਸੀਂ ਜਾਓ ਓਏ, ਇੱਕ ਮਿੰਟ ਮੋਬਾਈਲ ਲੈ ਕੇ ਜਾ ਤੂੰ ਆਪਦਾ, ਮੇਰਾ ਇੱਥੇ ਚੱਲੀ ਜਾਂਦੇ।
ਆਇਆ ਕਿਵੇਂ ਵਗ ਜੂ?
ਕਿੰਨੇ ਪੱਤੇ ਨੇ ਵੀਰੇ ਓਏ?
ਇਹਨੂੰ ਮੋਬਾਈਲ ਨੂੰ ਆਈ ਰੱਖ। ਆਏ ਕਿੱਥੇ ਭੱਜ? ਮੋਟਰਸਾਈਕਲ ਚੱਕ ਜਾਂਦੇ ਨੇ।
ਕਿੰਨੇ ਨਾਲ
ਓਏ ਆ ਚਲਾ ਨਾ ਆਪਣਾ ਹੀ ਇਹ ਨੰਬਰ ਲਓ ਇਹਦੇ ਕੋਲੋਂ।
ਪੁਲਿਸ ਵਾਲੇ ਕਹਿੰਦੇ ਤਾਂ ਲੈ ਕੇ ਚੱਲ ਜਾਣਗੇ, ਉਹ ਤਾਂ ਜਾਂ ਚੱਕ ਆਉਂਦੇ ਉਹਨਾਂ ਨੂੰ, ਉਹ ਤਾਂ ਲੈ ਕੇ ਫੜਾ ਦੇਣਗੇ।
ਉਹ ਬੱਲੇ ਝੂਟੇ ਵੈਰੀ ਲਿਆਂਦਾ। ਮੇਰੀ ਗੱਲ ਸੁਣੋ, ਕੋਈ ਨਾ ਕੋਈ ਨਾ ਬਾਈ, ਕੋਈ ਪੱਤਾ ਨਾ ਬਾਈ ਬਣਾ ਕੋਈ ਨਾ।
ਇਹਨੂੰ ਅੱਗ ਲਾਇਓ।
ਓ ਬਾਈ ਫੜਾਈ ਮਾਰ, ਬਣੀ ਚੱਲੀ ਜਾਂਦੀ ਆ। ਇਹਦੇ ਨੇ ਕਿਹੜਾ ਫੜ ਕੇ ਰੱਖੋ ਨੂੰ।
ਇਹ ਲੌੜੇ ਨੂੰ ਕਿੱਥੋਂ ਲੈ ਵੀਰੇ ਓਏ?
ਉਹ ਮੁੰਡਾ ਲੈ ਕੇ ਆਇਆ।
ਖੜ ਜਾ, ਖੜ ਜਾ। ਓਏ ਮੋਬਾਈਲ, ਓਏ ਓਏ ਵੀਡੀਓ ਨਾ ਬਣਾ ਕੋਈ, ਵੀਡੀਓ ਕੱਟ ਦੋ।
ਲਾਈਵ
ਓ ਮੋਬਾਈਲ ਬੰਦ ਕਰ, ਮੋਬਾਈਲ ਨੀ ਕਿਸੇ ਨੇ ਚਲਾਉਣਾ।
ਓਏ ਵੀਡੀਓ ਨਾ ਬਣਾ ਕੋਈ। ਓਏ ਬੰਦ ਬੰਦ। ਇਹਦੀ ਟੀਮ ਆ, ਮੁੰਡਾ ਲਾਵਣ ਆ, ਸਾਰੇ ਬੱਚੇ ਇਹਦੇ ਨਾਲ ਨੇ।
ਆ ਖੜਾ ਲਾਵਣਾ।
ਆ ਖੜਾ ਮੁੰਡਾ ਲਾਵਣ। ਇਹਨਾਂ ਨੇ ਮੈਨੂੰ ਫੋਨ ਕਰਿਆ ਸਵੇਰੇ, ਇਹ ਸ਼ੁਰੂ ਤੋਂ ਕੰਮ ਕਰੀ ਜਾਂਦਾ ਵੀ ਝੋਟੇ ਐ ਬੰਦਾ ਵੀ ਇੰਨਾ ਵੀਹ ਡੱਬੇ ਚ ਕੈਪਸੂਲ ਲੈ ਕੇ ਆਉਂਦਾ। ਮੈਂ ਵੀਹ ਡੱਬੇ, ਮੈਂ ਵੀ ਹੈਰਾਨ ਰਹਿ ਗਿਆ। ਮੈਂ ਕਿਹਾ ਪੁਲਿਸ ਫੜੇ। ਇਹ ਕਹਿੰਦਾ, ਮੈਂ ਕੋਈ ਆਪਾਂ ਨੂੰ ਮਰਵਾਉਣ ਦੀ ਸਕੀਮ ਨਾ ਕਰਦਾ। ਇਹ ਕਹਿੰਦਾ ਤੂੰ ਆ ਜਾ। ਮੈਂ ਨਾ ਦੇਖੋ ਬੂਟ ਵੀ ਨਹੀਂ ਪਏ ਹੋਏ ਮੇਰੇ ਹਜੇ। ਮੈਂ ਐਂ ਭੱਜਿਆ ਘਰੋਂ ਤੁਰ ਕੇ ਇਹਨੂੰ ਬੁਲਾਇਆ, ਮੋਟਰਸਾਈਕਲ ਤੇ ਉਹਦੇ ਕੋਲੇ ਗਿਆ। ਸਾਡਾ ਕਹਿੰਦਾ ਮੋਟਰਸਾਈਕਲ ਪੈਂਚਰ ਹੋ ਗਿਆ ਵੇਚਣ ਵਾਲਾ ਕਹਿੰਦਾ, ਆਹ ਮੁੰਡਾ ਕਹਿੰਦਾ ਆਹਾ ਦੁਬਾਰਾ ਭੈਣ ਚੋ ਵੀਹ ਵੀਹ ਡੱਬੇ ਵਗਾਉਣਾ ਸ਼ਹਿਰ ਚ ਤੁਰੇ ਜਾ ਕੇ।
ਆਹਾ
ਇਹ ਲੈ ਕੇ ਆਏ, ਅਸੀਂ ਦੇਖ ਲਿਆ, ਕੋਈ ਡਰ ਨਹੀਂ। ਇੰਨਾ ਨਸ਼ਾ ਲੈ ਕੇ ਇਹ ਕਹਿੰਦੇ ਰੋੜੀ ਤੋਂ ਲੈ ਕੇ ਆਏ ਆ।
ਖਾਲੀ ਕਰ, ਖਾਲੀ ਕਰ।
ਭੈਣ ਚਾਈ ਤੁਰੇ ਫਿਰਦੇ ਵੀ
ਇਹ ਇੰਨਾ ਨਸ਼ਾ ਦੱਸੋ ਆਹ ਕੋਈ ਮੁੱਖ ਮੰਤਰੀ ਸਾਹਿਬ, ਮੌਜੂਦਾ ਮੁੱਖ ਮੰਤਰੀ ਸਾਹਿਬ ਨੂੰ ਪਹੁੰਚ ਕਰ ਦੋ ਆਹ ਕਿ ਜਿਹੜੇ ਲੋਕ ਕਹਿੰਦੇ ਨੇ ਵੀ ਨਸ਼ਾ ਚਾਹੇ ਜਾਣ ਕੇ ਕਰਦੇ, ਨਸ਼ਾ ਹੈ ਨਹੀਂ। ਆਹ ਹੁਣ ਮੇਰੇ ਪਿਓ ਦੀ ਫੈਕਟਰੀ ਹੈ, ਸੀਰੇ ਜੋਗਿਆਂ ਦੀ ਪਿਓ ਦੀ ਫੈਕਟਰੀ ਹੈ, ਲਾਵਣ ਦੇ ਪਿਓ ਦੀ ਫੈਕਟਰੀ ਹੈ, ਜਾਂ ਐਂਟੀ ਡਰੱਗ ਟਾਸਕ ਫੋਰਸ ਜੋ ਬਿਨਾਂ ਮੁਫਤ ਕੰਮ ਕਰੀ ਜਾਂਦੀ ਹੈ। ਅਸੀਂ ਆਪਦਾ ਤੇਲ ਮਚਾ ਕੇ ਤੁਹਾਡੇ ਵਿੱਚ ਕੌਲੀ ਝੱਟ ਭੌਂਕਣੋਂ ਨਹੀਂ ਹਟਦੇ।
ਇਹ ਨਾਨਕ ਸਿੰਘ ਦਾ ਏਰੀਆ ਬਾਈ ਦੇਖ ਲਓ,
ਹਾਂ,
ਹਾਂ ਲੋਈਆਂ ਵੀ ਲੈ ਗਏ ਓਏ।
ਐਸਐਸਪੀ ਨਾਨਕ ਸਿੰਘ ਦਾ, ਐਸਐਸਪੀ ਨਾਨਕ ਸਿੰਘ ਦਾ ਏਰੀਆ।
ਆ ਜ਼ਹਿਰ ਜੇ ਤੁਹਾਡੇ ਜਵਾਕਾਂ ਨੂੰ ਖਵਾਉਂਦੇ ਰਹੇ ਨਾ, ਇਹ ਖੱਸੀ ਹੋ ਜਾਣਗੇ, ਮਰ ਜਾਣਗੇ, ਕਿਸੇ ਕੰਮ ਦੇ ਨਹੀਂ ਰਹਿਣੇ ਇਹ। ਨਾ ਤਾਂ ਇਹਨਾਂ ਨਾਲ ਦੌਰੇ ਪੈਣ ਲੱਗ ਜਾਂਦੇ ਨੇ, ਕੋਈ ਜਵਾਕ ਨਹੀਂ ਪੈਦਾ ਹੋਣਾ। ਅੱਧੇ ਬਾਹਰ ਨੂੰ ਭੱਜ ਕੇ ਤੇ ਇੱਥੇ ਜ਼ਹਿਰ ਆ, ਤੁਸੀਂ ਬੋਲਦੇ ਨਹੀਂ ਯਾਰ, ਲੱਖ ਦੀ ਲਾਹਨਤ ਆ ਤੁਹਾਡੇ ਤੇ ਯਾਰ।
ਦੋ ਦੋ ਵਾਰ ਦੋ ਦੋ ਵਾਰ ਦੁਕਾਨਾਂ ਬੰਦ ਕਰਵਾਤੀਆਂ, ਫੇਰ ਖੁੱਲ ਗਈਆਂ। ਆ ਹੁਣ ਦੁਕਾਨ ਤੂੰ ਐ, ਇਹ ਬੰਦੇ ਲੈ ਕੇ ਆਏ ਵੀਹ ਵੀਹ ਡੱਬੇ।
ਆ ਬੀੜੀਆਂ ਬੂੜੀਆਂ ਵਿੱਚ ਹੀ ਪੈਕ ਕਰੀ ਫਿਰਦੇ ਆ ਪਤੰਦਰ।
ਵਿੱਚੀ ਸਾਲੇ ਕੋਈ ਡਰ ਹੀ ਨਹੀਂ ਓਏ, ਆਏ ਲਈ ਫਿਰਦੇ ਨੇ।
ਓਏ ਡਰ ਨਹੀਂ ਕਿਸੇ ਦਾ ਯਾਰ, ਵੀਹ ਡੱਬੇ।
ਕੱਲ ਫੜਿਆ ਹਜੇ ਮੀਰਪੁਰ, ਅੱਜ ਫੇਰ ਫੜ ਲਿਆ ਉਰੇ।
ਹਾਂ
ਕਿਹੜਾ ਪਿੰਡ ਆ ਇਹ ਇੱਥੇ? ਆਹ ਭੰਮੇ ਕਲਾਂ, ਭੰਮੇ ਕਲਾਂ ਚ ਨਸ਼ਾ ਆਮ ਹੈ।
ਪੰਮਾ ਪੰਮਾ
ਕੱਲ ਨੂੰ ਉਰੇ ਵੀ ਆਉਂਗਾ ਮੈਂ, ਕਲਾਂ ਕੱਲ ਬੋਲ ਕੇ ਆਇਆ। ਇਹ ਦਰ ਰਾਤ ਵਿਚਾਰੇ ਆਦਾ ਕੰਮ ਧੰਦਾ ਛੱਡ ਕੇ ਆਹ ਲਾਵਣ ਹੋ ਗਿਆ, ਆਹ ਸਾਰੇ ਮੁੰਡੇ ਦੇ ਨਾਲ ਦੇ ਹੋ ਗਏ, ਆਹ ਸੁਰਿੰਦਰ ਆਪ ਹੋ ਗਿਆ।
ਬਾਈ ਇੱਧਰ ਦੀ ਹੋ ਜਾ ਯਾਰ, ਇੱਧਰ ਦੀ ਹੋ ਕੇ ਕੋਈ ਨਾ।
ਹੁਣ ਦੱਸ ਅਸੀਂ ਸਰਕਾਰੇ ਸਾਨੂੰ
ਉਹ ਕੱਲੇ ਚੁਟਕਲੇ ਗਾਉਣ ਵਾਲੇ ਆ, ਹੋਰ ਹੈ ਨਹੀਂ ਪੱਲੇ ਥੱਲੇ ਉਹਦੇ ਕੁਝ ਵੀ। ਚੱਲ ਪਿਆ ਉਹ ਬੇਅੰਤ ਵਾਲੀ ਲਈ ਤੇ ਚੱਲ ਪਿਆ, ਪਰ ਸਾਨੂੰ ਡਰ ਨਹੀਂ ਕੋਈ ਯਾਰ, ਠੀਕ ਹੈ ਨਾ?
ਬਾਈ ਯਾਰ ਮੈਨੂੰ
ਐਵੇਂ ਹੀ ਚੱਲਾਂਗੇ ਮੈਂ ਨਰੋਲ, ਨਾ ਸਾਨੂੰ ਪਰਚਾ ਦਾ ਨਾ ਸਾਨੂੰ ਮੌਤ ਦਾ, ਕਾਹਦਾ ਡਰ ਨਹੀਂ।
ਇਹਦੇ ਨਾਲ ਭੱਜਿਆ।
ਭੈਣ ਕੱਢਤੀ ਇਹਨਾਂ ਨੇ ਲੋਕਾਂ ਦੀ ਯਾਰ।
ਲੈ ਬਈ ਇਹਨੂੰ ਐ ਪੁੱਛ ਬਈ ਆ ਬਈ ਫੜੀ ਫੋਨ ਆਈ ਜਾਂਦਾ ਬਈ ਇੱਕ ਵਾਰੀ ਇਹਨੂੰ ਐ ਤਾਂ ਪੁੱਛ ਲੈ ਬਈ, ਕੁੱਟ ਲਈ ਬਈ ਮੇਰੀ ਗੱਲ, ਪੈਰੀ ਹੱਥ ਲਵਾ ਕੇ ਚਾਹੇ ਕੁੱਟ ਲਈ ਮੈਨੂੰ, ਇਹਨੂੰ ਪੁੱਛ ਇਹਨੂੰ ਪੁੱਛ ਤਾਂ ਲੈ, ਇਹਨੂੰ ਪੁੱਛ ਤਾਂ ਲੈ ਵੀ ਬੰਦਾ ਕਿੱਥੇ ਆ।
ਦੋ ਜਣੇ ਮੋਟਰਸਾਈਕਲ ਤੇ ਸੀ ਯਾਰ। ਆਪਾਂ ਤੂੰ ਮਾਖਣਾ ਲੈਣ ਗਿਆ ਹੁਣ ਕੌਣ ਇਹਨੂੰ ਚੜਾ ਕੇ ਤੇ ਲੈ ਓ ਯਾਰ ਕੋਈ ਗੱਲ ਨਹੀਂ, ਉਹ ਬੰਦਾ ਫੜਵਾ ਦੋ ਕਿਹੜਾ ਗਾਪੀ ਹੋ ਜੂ। ਇਹ ਵੀ ਇਹ ਵੀ ਨਾਲ ਹੀ ਸੀ ਲੈ ਕੇ ਤਾਂ ਇਹ ਵੀ ਐਸ ਨਾ ਇਹਦੇ ਹੱਥ 'ਚ ਸੀ ਇਹ ਡੱਬਾ। ਐ
ਹਾਂ, ਇਹਨੂੰ ਪੁੱਛ ਤਾਂ ਲੈ ਵੀ ਕੌਣ ਸੀ ਉਹ, ਕਿੱਥੇ ਆ ਉਹ।
ਆਪੀ ਫੜਾਊਗਾ, ਆਪੀ ਪੁਲਿਸ ਫੜੂਗੀ, ਆਪਣਾ ਕੰਮ ਨਹੀਂ ਹੈਗਾ।
ਹਾਂ, ਰੂੜੀ ਤੋਂ ਬਈ।
ਆਪੀ ਬੰਦਾ ਫੜਾਉਣਗੇ, ਦੁਕਾਨ ਤੇ ਲੈ ਕੇ ਘਰ ਦੇ ਘਰੇ ਲੈ ਜੀ ਉਹਦੇ, ਪੁਲਿਸ ਨੂੰ ਪੁਲਿਸ ਬੁਲਾ ਲਓ। ਰੈਸ ਮੈਂ ਆਹ ਪਿੰਡ ਦਾ ਬਈ ਕੋਈ ਬੰਦਾ ਹੋਵੇ ਇੱਥੋਂ ਦਾ, ਸਰਪੰਚ ਨੂੰ ਸੱਦੋ, ਪੁਲਿਸ ਦਾ ਨੰਬਰ ਲਾਓ, ਐਸਐਸਪੀ ਡੀਐਸਪੀ ਨੂੰ ਕਿਹਦੇ ਕੋਲ ਨੰਬਰ ਆ, ਫੋਨ ਲਾਓ ਯਾਰ, ਕਿਹਦੇ ਕੋਲ ਹੈਗਾ। ਸੰਬੰਧਾ ਥਾਣਾ ਕਿਹੜਾ ਪੈਂਦਾ ਉਰੇ?
ਆਇਆ ਬਾਈ, ਬਾਜੀ ਜਾ
ਤੇਰਾ ਦੇਖੀ ਆ ਚੱਕੀ ਬਾਈ ਪੈਰ
ਕਿਹੜੇ ਉਹ ਜਿਹੜੇ ਮੁੰਡਾ ਲੈ ਕੇ ਆਇਆ ਸੀ।
ਆਪਾਂ ਨੂੰ ਕੀ ਲੋੜ ਆ, ਪੁਲਿਸ ਲੈ ਜਾਊਗੀ, ਆਪਾਂ ਨੂੰ ਕੰਮ ਇੰਨਾ ਨਸ਼ਾ।
ਫੋਨ ਕਰੋ ਨਾ ਯਾਰ,
ਪੁਲਿਸ ਨੂੰ ਲਾਓ ਫੋਨ, ਆਪੀ ਆਊ ਪੁਲਿਸ ਉਰੇ।
ਆਪੇ ਕਹੋ ਯਾਰ। ਐਸਐਚਓ ਉੱਥੋਂ ਦਾ ਕੌਣ ਆ ਬਾਈ ਯਾਰ? ਨੰਬਰ ਦਿਓ, ਮੈਂ ਗੱਲ ਕਰਦਾ।
ਝਰੀਰ ਆ ਬਾਈ, ਥਾਣਾ ਨਹੀਂ ਪਤਾ।
ਤੂੰ ਡੀਐਸਪੀ ਦਾ ਨੰਬਰ ਲੈ ਪ੍ਰਿਤਪਾਲ ਦਾ ਯਾਰ, ਕਿਸ ਤੋਂ ਮੈਂ ਉਹਨੂੰ ਸਿੱਧਾ ਉਹਨੂੰ ਫੋਨ ਕਰੂੰਗਾ।
ਮਾੜਾ ਹੈਗਾ ਮੇਰੇ ਕੋਲ, ਖੜ ਜਾ ਮੈਂ।